ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਵੱਧ ਤੋਂ ਵੱਧ video ਨੂੰ ਸ਼ੇਅਰ ਕਰਿਓ। ਜਦੋਂ ਇਹਨਾਂ ਦਾ ਦਿਲ ਕਰਦਾ ਰੋਡ ਨੂੰ ਬਲੌਕ ਕਰ ਦਿੰਦੇ ਆ, ਜਦੋਂ ਦਿਲ ਕਰਦਾ ਰੋਡ ਨੂੰ ਖੋਲ੍ਹ ਦਿੰਦੇ ਆ, ਪਰ ਨਾ ਤਾਂ ਨਹਿਰ ਦੀ ਪੁਲੀ ਦਾ ਕੰਮ ਹੋ ਰਿਹਾ ਸਿਰੇ, ਤੇ ਆਹ ਰੋਡ ਬਲੌਕ 1 ਸਾਲ ਤੋਂ ਕਦੇ ਕਰ ਦਿੰਦੇ ਆ, ਕਦੇ ਹਟਾ ਦਿੰਦੇ ਆ, ਫੇਰ ਕਰ ਦਿੰਦੇ ਆ, ਫੇਰ ਹਟਾ ਦਿੰਦੇ ਆ। ਇੱਥੇ ਘਟਨਾਵਾਂ ਹਰ ਤੀਸਰੇ ਦਿਨ ਹੁੰਦੀਆਂ ਹੀ ਹੁੰਦੀਆਂ ਨੇ। ਕਦੇ ਜਾਣੀ ਵਿੱਚ ਆ ਕੇ ਗੱਡੀ ਬਾਹਲੀ ਜ਼ੋਰ ਦੀ ਵੱਜਦੀ ਆ, ਸੱਟਾਂ ਪੇਟਾਂ ਲੱਗ ਜਾਂਦੀਆਂ ਨੇ ਬੰਦੇ ਦੇ, ਤੇ ਕਦੇ ਗੱਡੀ ਦਾ ਨੁਕਸਾਨ ਇੰਨਾ ਜ਼ਿਆਦਾ ਹੋ ਜਾਂਦਾ, ਬੰਦੇ ਦਾ ਵੀ ਚਲੋ ਬਚਾਅ ਹੋ ਜਾਂਦਾ। ਪਰ ਇੱਥੋਂ ਲਾਂਘੇ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਆ ਦੋ ਪਿੰਡ ਦੇ ਲੋਕਾਂ ਨੂੰ। ਜਿਹੜਾ ਪਿੰਡ ਬਾੜੇ ਵਾਲਾ, ਪਰਲੇ ਪਾਸੇ ਛੋਟੀ ਅਜਾਲੀ ਆ, ਇੱਕ ਦੂਜੇ ਨੂੰ ਕ੍ਰਾਸ ਕਰਨ ਲਈ ਉਹਨਾਂ ਨੂੰ ਮੇਨ ਪੁਲ ਆਹ ਵਾ, ਸਭ ਤੋਂ ਪੁਰਾਣਾ ਪੁਲ, ਇਹਦੀ ਮੁਰੰਮਤ ਵੀ ਨਹੀਂ ਸਿਰੇ ਲੱਗਦੀ ਦਿਸ ਰਹੀ, ਹਨਾ। ਤੇ ਸਾਈਡਾਂ ਤੇ ਜਿਹੜੇ ਦੋ ਪੁਲ ਬਣਦੇ ਪਏ ਨੇ, ਉਹ ਵੀ ਪਿਛਲੇ 1 ਸਾਲ ਤੋਂ ਪੂਰੀ ਤਿਆਰੀ ਕੀਤੀ ਹੋਈ ਆ, ਬਣਨੇ ਪਤਾ ਨਹੀਂ ਕਦੋਂ ਆ। ਪਤਾ ਨਹੀਂ ਇਹ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਆਲੇ ਦੁਆਲੇ ਕਲੋਨੀਆਂ ਪ੍ਰਾਈਵੇਟ ਬਣ ਚੁੱਕੀਆਂ ਨੇ, ਉਹਨਾਂ ਨੇ ਇਹ ਬਣਵਾਉਣੇ ਆ, ਕਿਉਂਕਿ ਆਹ ਪੁਲ ਤਾਂ ਸਿਰੇ ਲੱਗਦਾ ਨਹੀਂ ਪਿਆ। ਅੱਗੇ ਪਿੱਛੇ ਕਹਿੰਦੇ ਦੋ ਪੁਲ ਬਣਨੇ ਨੇ, ਉਹ 1 ਸਾਲ ਹੋ ਗਿਆ ਰੌਲਾ ਪੈਂਦੇ ਨੂੰ, ਹਾਲੇ ਤੱਕ ਸਿਰੇ ਉਹ ਚੀਜ਼ ਚੜ੍ਹੀ ਨਹੀਂ, ਠੀਕ ਨਹੀਂ। ਇਹ ਜਿਹੜੀ ਕਾਰਪੋਰੇਟ ਘਰਾਣਿਆਂ ਦੀ ਕਮੇਟੀਆਂ ਦੀ ਜਾਂ ਹੋਰ ਗੱਲਾਂ ਬਾਤਾਂ ਨੇ, ਇਹ ਉੱਥੇ ਖੜ੍ਹੇ ਲੋਕ ਮੈਨੂੰ ਦੱਸਦੇ ਨੇ, ਉਹੀ ਤੁਹਾਡੇ ਤੱਕ ਜਾਣੀ ਗੱਲਬਾਤ ਕੀਤੀ ਆ, ਤੇ ਉਹ ਚੀਜ਼ ਦੀ ਅਸੀਂ ਪੁਸ਼ਟੀ ਨਹੀਂ ਕਰਦੇ। ਦੂਜੀ ਗੱਲ ਇਹ ਬਈ ਕਮ ਸੇ ਕਮ ਹਾਈਵੇ ਰੋਡ ਆ, ਇਹਨੂੰ ਹਰ ਤੀਸਰੇ ਦਿਨ ਬਲੌਕ ਕਰਕੇ ਨਾ ਕਢਾ ਦਿਆ ਕਰੋ। ਜਿੰਨੀ ਜਲਦੀ ਹੋ ਸਕਦਾ ਯਾਰ ਕੰਮ ਨੂੰ ਸਿਰੇ ਚਾੜ੍ਹ ਦਿਓ। ਟੈਕਸ ਵੀ ਤੁਸੀਂ ਠੋਕ ਕੇ ਲੈਂਦੇ ਹੋ, ਠੀਕ ਨਹੀਂ। ਅੱਗੇ ਜਾ ਕੇ ਟੋਲ ਪਲਾਜ਼ਾ ਠੋਕ ਕੇ ਲੈਂਦੇ ਆ, ਕਿਸੇ ਨੂੰ ਵੀ ਫ੍ਰੀ 'ਚ, ਇੱਕ ਬੰਦੇ ਨੂੰ ਵੀ ਫ੍ਰੀ 'ਚ ਨਹੀਂ ਕੱਢਦੇ ਉਹ, ਤੇ ਟੈਕਸ ਵੀ ਪੂਰਾ ਠੋਕ ਕੇ ਲੈਂਦੇ ਹੋ, ਤੇ ਫਿਰ ਇਹ ਰੋਡ ਬਲੌਕ ਕਰਨ ਦਾ ਕੀ ਗੱਲਬਾਤ ਆ, ਹਨਾ। ਇਹ video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕਿਸੇ ਦੀ ਜਾਨ ਬਚ ਸਕੇ। ਰਾਤ ਨੂੰ ਗੱਡੀਆਂ ਜਿਹੜੀਆਂ ਤਗੜੀਆਂ ਗੱਡੀਆਂ ਨੇ, ਹਾਈਵੇ ਹੈਗਾ ਯਾਰ, ਨਹੀਂ ਦੂਰੋਂ ਦਿਸਦਾ ਕਈ ਵਾਰ, ਰਿਫਲੈਕਟਰ ਲੱਗੇ ਜ਼ਰੂਰ ਆ, ਪਰ ਉੱਥੇ ਲਾਈਟਾਂ ਹੋਣੀਆਂ ਬਹੁਤ ਜ਼ਰੂਰੀ ਆ। ਰੈੱਡ ਕਲਰ ਦੀ ਤੇ ਔਰੇਂਜ ਕਲਰ ਦੀ ਤੇ ਗ੍ਰੀਨ ਲਾਈਟ ਹੋਣੀ ਬਹੁਤ ਜ਼ਰੂਰੀ ਆ, ਤਾਂ ਜੋ ਉੱਥੇ ਦਾ ਜਿਹੜਾ ਟ੍ਰੈਫਿਕ ਆ ਉਹ ਕੰਟਰੋਲ ਹੋ ਸਕੇ, ਠੀਕ ਨਹੀਂ ਜੀ। video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਦੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਹਰ ਰੋਜ਼ ਕੋਈ ਨਾ ਕੋਈ ਘਟਨਾਵਾਂ ਹੁੰਦੀਆਂ ਨੇ ਇਹ, ਤੇ ਜਿੱਥੇ ਦਿਲ ਕਰਦਾ ਰੋਡ ਵਾਲਿਆਂ ਦਾ ਉਹ ਬਲੌਕ ਕਰਕੇ ਆਪਦਾ ਕੰਮ ਕਰਨ ਲੱਗੇ ਹੁੰਦੇ ਨੇ, ਠੀਕ ਨਹੀਂ ਜੀ। ਵੱਧ ਤੋਂ ਵੱਧ video ਨੂੰ ਸ਼ੇਅਰ ਕਰਿਓ। ਇਹ video ਪਾਈ ਦਾ ਕੋਈ ਫਾਇਦਾ ਹੋ ਜਾਵੇ ਆਪਾਂ ਨੂੰ, ਮੇਰੇ ਪਿੰਡ ਨੂੰ ਫਾਇਦਾ ਹੋ ਜੇ, ਮੇਰੇ ਨਾਲ ਲੱਗਦੇ ਚਾਰ ਪਿੰਡਾਂ ਨੂੰ ਫਾਇਦਾ ਹੋ ਜੇ, ਜਿਹੜੇ ਲੋਕ ਇੱਥੋਂ ਹਰ ਰੋਜ਼ ਲੰਘਦੇ ਨੇ, ਠੀਕ ਨਹੀਂ, ਜਿਹੜੇ ਲੋਕ ਹਰ ਰੋਜ਼ ਇੱਥੋਂ ਲੰਘਦੇ ਨੇ ਉਹਨਾਂ ਦੀ ਜਾਨ ਬਚ ਸਕੇ ਯਾਰ। ਕਿਉਂਕਿ ਇਹ ਤੁਸੀਂ ਦੇਖ ਹੀ ਸਕਦੇ ਹੋ ਡਰੰਮਾਂ ਦੇ ਪਿਛਲੇ ਪਾਸੇ ਲਾਏ ਹੋਏ ਆਹ ਪੱਥਰਾਂ ਦੇ ਵੱਡੇ ਵੱਡੇ ਥੰਮ੍ਹ, ਤੇ ਜਦੋਂ ਆ ਕੇ ਡਰੰਮਾਂ 'ਚ ਕੋਈ ਵਹੀਕਲ ਵੱਜਿਆ ਤੇ ਉਹ ਵਹੀਕਲ ਡਰੰਮਾਂ ਦੇ ਵਿੱਚ ਵੱਜਣ ਤੋਂ ਬਾਅਦ ਥੰਮ੍ਹਾਂ 'ਚ ਵੱਜਦੇ ਆ। 4-4, 5-5 ਫੁੱਟ ਬੈਰੀਕੇਡ ਚੱਕ ਕੇ ਪਿੱਛੇ ਮਾਰੇ ਹੋਏ ਨੇ। ਗੱਡੀ ਇੰਨੀ ਹਾਈ ਸਪੀਡ ਤੇ ਸੀ। ਹੁਣ ਗਲਤੀ ਗੱਡੀ ਦੀ ਆ ਜਾਂ ਰੋਡ ਦੇ ਉੱਤੇ ਬਲੌਕ ਦੀ ਆ, ਇਹ ਤੁਸੀਂ ਦੱਸਿਓ। ਕਮੈਂਟ ਬਾਕਸ ਸ਼ੇਅਰ ਜ਼ਰੂਰ ਕਰ।